ਪਿੰਡ ਮੋਕਲ Create the best future for child New Khalsa High School C B S E pattern English medium admission open play way nursery L K G U K G no admission fee for more detail contact us at ਪਿੰਡ ਮੋਕਲ ਮੋਬਾਈਲ ਨੌਂ ਅਰਬ ਸਤੱਤਰ ਕਰੋੜ ਛਿਆਨਵੇਂ ਲੱਖ ਇਕਾਸੀ ਹਜ਼ਾਰ ਤਿੰਨ ਸੌ ਚੁਰਾਨਵੇਂ ਨੌਂ ਅਰਬ ਸਤੱਤਰ ਕਰੋੜ ਛਿਆਨਵੇਂ ਲੱਖ ਇਕਾਸੀ ਹਜ਼ਾਰ ਨੌਂ ਸੌ ਚੌਵੀ। ਪਿੰਡ ਮੋਕਲ।
ਮੈਨੂੰ ਸ਼ੇਅਰ ਜ਼ਰੂਰ। ਸਤਿ ਸ਼੍ਰੀ ਅਕਾਲ ਜੀ।
ਸਰ, ਆਪਣੇ ਸਕੂਲ ਦਾ ਨਾਮ ਦੱਸ ਦਿਓ।
ਆਪਣੇ ਸਕੂਲ ਦਾ ਨਾਮ ਨਿਊ ਖਾਲਸਾ ਹਾਈ ਸਕੂਲ ਜੀ, ਪਿੰਡ ਮੋਕਲ ਕਾਦੀਆਂ।
ਤੇ ਸਰ, ਇਹ 'ਚ ਕੀ ਕੀ ਸੁਵਿਧਾ ਜੋ?
ਦੇਖੋ ਜੀ, ਸਭ ਤੋਂ ਪਹਿਲੀ ਸੁਵਿਧਾ ਇਹ ਹੈ ਜੀ, ਆਪਾਂ ਐਡਮਿਸ਼ਨ ਕੋਈ ਨਹੀਂ ਰੱਖੀ ਬੱਚਿਆਂ ਦੀ, ਐਡਮਿਸ਼ਨ ਫ੍ਰੀ ਆਫ ਕੋਸਟ ਹੈ ਜੀ। ਕੋਈ ਦਾਖਲਾ ਨਹੀਂ ਦਿੱਤਾ ਜਾਏਗਾ ਜੀ ਬੱਚਿਆਂ ਕੋਲ, ਚਾਹੇ ਉਹ ਪੁਰਾਣੇ ਬੱਚੇ ਆ, ਚਾਹੇ ਉਹ ਨਵੇਂ ਬੱਚੇ ਹਨ, ਕੋਈ ਦਾਖਲਾ ਨਹੀਂ ਦਿੱਤਾ ਜਾਏਗਾ ਜੀ ਬੱਚਿਆਂ ਕੋਲ। ਇਹ ਸਾਡੀ ਪ੍ਰਾਇਓਰਿਟੀ ਹੈ ਜੀ, ਆਪਾਂ ਦਾਖਲਾ ਬਿਲਕੁਲ ਨਹੀਂ ਲੈਣਾ ਜੀ ਬੱਚਿਆਂ ਕੋਲ।
ਸਰ, ਬੱਚਿਆਂ ਦੇ ਆਉਣ ਵਾ ਜਾਣ ਵਾਸਤੇ ਕੋਈ ਸੁਵਿਧਾ?
ਦੇਖੋ ਜੀ, ਬੱਚਿਆਂ ਦੇ ਆਉਣ ਜਾਣ ਵਾਸਤੇ ਜੀ ਬੱਸ ਦੀ ਸਰਵਿਸ ਲਾਈ ਗਈ ਹੈ।
ਹੋਰ ਕੋਈ ਸੁਨੇਹਾ ਜਾਂ ਆਪਣਾ ਮੋਬਾਇਲ ਨੰਬਰ ਕਨੈਕਟ ਦੱਸ ਦਿਓ।
ਦੇਖੋ ਜੀ, ਪਹਿਲਾ ਸੁਨੇਹਾ ਜੀ ਆਪਣੇ ਆਲੇ ਦੁਆਲੇ ਪਿੰਡ ਦੇ ਲੋਕਾਂ ਨੂੰ ਇਹ ਹੈ ਜੀ ਕਿ ਅਸੀਂ ਆਪਣੇ ਬੱਚਿਆਂ ਨੂੰ ਆਪਣੇ ਕੋਲ ਰੱਖੀਏ, ਛੋਟੇ ਬੱਚੇ ਨੇ, ਅਸੀਂ ਸਵੇਰੇ ਬੱਸਾਂ 'ਚ ਬਿਠਾ ਕੇ ਵੀਹ ਵੀਹ ਬਾਈ ਬਾਈ ਕਿਲੋਮੀਟਰ ਬੱਚਿਆਂ ਨੂੰ ਨਾ ਭੇਜੀਏ। ਆਪਣਾ ਤੁਹਾਡੇ ਆਪਣਾ ਸਕੂਲ ਹੈ ਜੀ, ਬਹੁਤ ਹੀ ਜੈਨੂਅਨ ਜੇ ਆਪਾਂ ਕੋਈ ਇੱਥੇ ਕਮਾਈ ਕਰਨ ਨਹੀਂ ਆਏ, ਅਸੀਂ ਸ਼ਹਿਰੋਂ ਜੀ ਉੱਠ ਕੇ ਆਏ ਹਾਂ, ਪਿੰਡ ਵਿੱਚ ਆਏ ਹਾਂ, ਸਿਰਫ ਤੁਹਾਡਾ ਪਿਆਰ ਲੈਣ ਆਏ ਹਾਂ। ਜ਼ਰੂਰ ਆ ਇੱਕ ਵਾਰੀ ਆਓ, ਵਿਜ਼ਿਟ ਕਰੋ, ਦੇਖੋ ਸਕੂਲ ਦੀਆਂ ਵਿਸ਼ੇਸ਼ਤਾਵਾਂ ਦੇਖੋ। ਨਵਾਂ ਇੱਕ ਬੱਚਿਆਂ ਨੂੰ ਪਲੇ ਰੂਮ ਦੇ ਰਹੇ ਹਾਂ ਆਪਾਂ, ਖੇਡਣ ਵਾਲਾ ਕਮਰਾ ਦੇ ਰਹੇ ਹਾਂ, ਡਾਂਸ ਕਲਾਸ ਦੇ ਰਹੇ ਹਾਂ, ਹੋਰ ਵੀ ਬੜਾ ਕੁਝ ਬੱਚਿਆਂ ਨੂੰ ਦੇ ਰਹੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਅਗਲੇ ਸਾਲ ਤੱਕ ਤੁਸੀਂ ਇਹ ਸਕੂਲ ਦੀ ਪੂਰੀ ਨੁਹਾਰ ਬਦਲੀ ਦੇਖੋਗੇ ਜੀ।
ਠੀਕ, ਆਪਣਾ ਸਰ ਕਨੈਕਟ ਨੰਬਰ ਦੱਸ ਦਿਓ ਜੀ।
ਆਪਣਾ ਕੰਟੈਕਟ ਨੰਬਰ ਭਾਜੀ ਆ ਦੇਖੋ ਜੀ ਤੁਸੀਂ, ਨਿਊ ਖਾਲਸਾ ਹਾਈ ਸਕੂਲ, ਠੀਕ ਹੈ ਜੀ। ਕੰਟੈਕਟ ਨੰਬਰ ਹੈਗਾ ਨੌਂ ਸੱਤ ਸੱਤ ਨੌਂ ਛੇ ਅੱਠ ਇੱਕ ਤਿੰਨ ਨੌਂ ਚਾਰ, ਨੌਂ ਸੱਤ ਸੱਤ ਨੌਂ ਛੇ ਅੱਠ ਇੱਕ ਨੌਂ ਦੋ ਚਾਰ। ਉਸ ਤੋਂ ਬਾਅਦ ਭਾਜੀ ਇੱਕ ਹੋਰ ਚੀਜ਼, ਮੈਂ ਬਹੁਤ ਵਧੀਆ ਚੀਜ਼ ਲੈ ਕੇ ਆਇਆ ਵਾਂ, ਹੋ ਸਕਦਾ ਪਹਿਲੇ ਵੀ ਸਕੂਲਾਂ 'ਚ ਚੱਲਦੀ ਹੋਏ। ਜਿਹੜੇ ਦੋ ਭੈਣ ਭਰਾ ਆਪਣੇ ਕੋਲ ਆਉਣਗੇ, ਉਹਦੇ 'ਚ ਇੱਕ ਇੱਕ ਬੱਚੇ ਦੀ ਆਪਾਂ ਫੀਸ ਲੈਸ ਰੱਖਾਂਗੇ। ਜੇ ਕੋਈ ਸਿੰਗਲ ਮਦਰ ਹੈ, ਉਹਨੂੰ ਵੀ ਲੈਸ ਮਿਲੇਗੀ। ਜੇ ਕੋਈ ਆਰਮੀ ਆਫੀਸਰ ਹੈ, ਉਹਨੂੰ ਵੀ ਸਾਡੇ ਸਕੂਲ ਵੱਲੋਂ ਬਹੁਤ ਲੈਸ ਮਿਲੇਗੀ। ਧੰਨਵਾਦ ਜੀ।
ਓਕੇ, ਧੰਨਵਾਦ।